ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਿਚਾਰਾਂ ਚੱਲਦੀਆਂ ਰਹਿੰਦੀਆਂ ਹਨ ਪਰਮਾਤਮਾ ਦੇ ਨਾਮ ਦੀਆਂ। ਪਰਮਾਤਮਾ ਦਾ ਨਾਮ ਬੜਾ ਅਮੋਲਕ ਹੈ, ਜਿਸ ਦੀ ਕੋਈ ਕੀਮਤ ਨਹੀਂ ਹੈ। ਪਰਮਾਤਮਾ ਦਾ ਨਾਮ ਜਪ ਕੇ ਜੋ ਸਾਨੂੰ ਮਨੁੱਖਾ ਦੇਹ ਮਿਲੀ ਹੈ, ਇਹ ਸਫਲੀ ਹੁੰਦੀ ਹੈ। ਪਰਮਾਤਮਾ ਦਾ ਨਾਮ ਵਿਚਾਰਾਂ ਆਪਾਂ ਕਰਦੇ ਰਹਿੰਦੇ ਹਾਂ, ਮਹਾਂਪੁਰਖ ਵੀ ਵਿਚਾਰਾਂ ਕਰਦੇ ਰਹਿੰਦੇ ਹਨ। ਪੂਰਨ ਗੁਰੂ ਤੋਂ ਬਿਨਾਂ, ਪੂਰਨ ਸੰਤ ਤੋਂ ਬਿਨਾਂ ਜੋ ਹੈ ਪਰਮਾਤਮਾ ਦੀ ਸੋਝੀ ਨਹੀਂ ਆਉਂਦੀ। ਪੂਰਾ ਗੁਰੂ ਹੋਵੇ, ਜਿਵੇਂ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਦਸਾਂ ਪਾਤਸ਼ਾਹੀਆਂ, ਸੰਗਤ ਪੂਰਨ ਮਹਾਂਪੁਰਖਾਂ ਦੀ, ਫੇਰ ਸਾਨੂੰ ਜੋ ਜ਼ਿੰਦਗੀ ਦੀ ਜਿਉਣ ਦਾ ਢੰਗ ਤਰੀਕਾ ਹੈ, ਉਹ ਸਾਨੂੰ ਆਵੇਗਾ। ਪਰ ਸਾਰਾ ਸੰਸਾਰ ਜੋ ਹੈ, ਉਹ ਜ਼ਿੰਦਗੀ ਜਿਉ ਰਿਹਾ ਹੈ, ਪਰ ਜੋ ਸਾਡੀ ਅਸਲੀ ਜ਼ਿੰਦਗੀ ਹੈ, ਉਹ ਪਰਮਾਤਮਾ ਦੇ ਨਾਮ ਤੋਂ ਬਿਨਾਂ, ਸਤਸੰਗ ਤੋਂ ਬਿਨਾਂ ਨਹੀਂ ਜਿਊਈ ਜਾ ਰਹੀ। ਜੋ ਅਸੀਂ ਸਤਸੰਗ ਕਰਾਂਗੇ, ਸੇਵਾ ਸਿਮਰਨ ਕਰਾਂਗੇ, ਆਪੋ ਆਪਦੇ ਧਰਮ ਅਨੁਸਾਰ, ਜੋ ਵੀ ਕਿਸੇ ਦਾ ਵੀ ਧਰਮ ਹੈ, ਮੁਸਲਮਾਨ ਧਰਮ ਹੈ, ਹਿੰਦੂ ਧਰਮ ਹੈ, ਈਸਾਈ ਧਰਮ ਹੈ, ਸਿੱਖ ਧਰਮ ਹੈ, ਉਸ ਦੇ ਮੁਤਾਬਕ ਜੋ ਅਸੀਂ ਨੇਮ ਨੇ, ਉਹ ਨੇਮ ਅਪਣਾਵਾਂਗੇ। ਜੋ ਸਾਨੂੰ ਮਾੜੇ ਕੰਮਾਂ ਤੋਂ ਵਰਜਿਆ ਜਾਵੇਗਾ, ਉਸ ਕੰਮਾਂ ਤੋਂ ਅਸੀਂ ਦੂਰ ਹੋਵਾਂਗੇ।
ਫਿਰ ਸਾਨੂੰ ਜੋ ਹੈ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੋਵੇਗੀ। ਅਸੀਂ ਗੁਰੂ ਘਰ ਦੇ ਵਿੱਚ ਵੀ ਜਾਂਦੇ ਹਾਂ, ਸੇਵਾ ਸਿਮਰਨ ਵੀ ਕਰਦੇ ਹਾਂ, ਫਿਰ ਵੀ ਸਾਨੂੰ ਮਨ ਦੀ ਪ੍ਰਾਪਤੀ ਨਹੀਂ ਹੁੰਦੀ। ਉਹ ਸਾਡੇ ਕੋਈ ਮਨ ਦੇ ਵਿੱਚ ਖੋਟ ਹੋਵੇਗਾ। ਜੋ ਅਸੀਂ ਸੇਵਾ ਸਿਮਰਨ ਕਰਦੇ ਹਾਂ, ਉਹ ਸਹੀ ਢੰਗ ਨਾਲ ਨਹੀਂ ਕਰਦੇ। ਜੇ ਕੋਈ ਹੁਣ ਬੱਚਾ ਸਕੂਲ ਦੇ ਵਿੱਚ ਜਾਂਦਾ ਹੈ, ਜੇ ਉਹ ਸਕੂਲ ਦੇ ਵਿੱਚੋਂ ਜਾ ਕੇ ਮੁੜ ਆਵੇ, ਉਹ ਫੇਰ ਵੀ ਫੇਲ ਹੋ ਜਾਵੇ, ਤਾਂ ਉਹਦੇ ਵਿੱਚ ਸਕੂਲ ਦੀ ਜਾਂ ਕੋਈ ਟੀਚਰ ਦੀ ਕੋਈ ਗਲਤੀ ਨਹੀਂ ਹੈ। ਜੋ ਗਲਤੀ ਹੈ, ਉਹ ਖੁਦ ਆਪਦੀ ਬੱਚੇ ਦੀ ਆਪਦੀ ਗਲਤੀ ਹੈ। ਕੀ ਗਲਤੀ ਹੈ? ਉਸਨੇ ਸਹੀ ਜੋ ਪੜ੍ਹਾਈ ਕਰਨੀ ਸੀ, ਉਹ ਸਹੀ ਪੜ੍ਹਾਈ ਨਹੀਂ ਕੀਤੀ। ਇਸ ਕਰਕੇ ਅਸੀਂ ਸਤਸੰਗ ਸੇਵਾ ਸਿਮਰਨ ਵੀ ਕਰਦੇ ਹਾਂ, ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਵੀ ਕਰਦੇ ਹਾਂ, ਫਿਰ ਵੀ ਜੇ ਸਾਨੂੰ ਕੋਈ ਪ੍ਰਾਪਤੀ ਨਹੀਂ ਹੋਈ, ਤਾਂ ਉਹਦੇ ਵਿੱਚ ਸਾਡਾ ਕੋਈ, ਜਿਸ ਤਰ੍ਹਾਂ ਕਿ ਬੱਚੇ ਦਾ ਕੋਈ ਨੁਕਸ ਹੋਵੇਗਾ ਤਾਂ ਸਾਡਾ ਕੋਈ ਨੁਕਸ ਹੋਵੇਗਾ। ਸੋ ਇਸ ਕਰਕੇ ਜੋ ਸਾਨੂੰ ਸੇਵਾ ਸਿਮਰਨ ਹੈ, ਉਹ ਸਹੀ ਢੰਗ ਦੇ ਨਾਲ ਕਰਨਾ ਚਾਹੀਦਾ ਹੈ। ਜੋ ਸਾਨੂੰ ਸੰਤ ਮਹਾਂਪੁਰਖ ਨਾਮ ਦੀਆਂ ਦਾਤਾਂ ਬਖਸ਼ਦੇ ਹਨ, ਅੰਮ੍ਰਿਤ ਦੇ ਭੰਡਾਰੇ ਦਿੰਦੇ ਹਨ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ ਹਨ, ਉਹ ਬਖਸ਼ਿਸ਼ਾਂ ਦੁਆਰਾ ਸਾਨੂੰ ਜੋ ਹੈ ਉਹ ਫੇਰ ਪ੍ਰਾਪਤੀ ਹੋਵੇਗੀ, ਜੇ ਅਸੀਂ ਉਸ ਅਸੂਲ ਅਪਣਾਵਾਂਗੇ। ਸੋ ਇਸ ਕਰਕੇ ਜੋ ਇਹ ਮਨੁੱਖਾ ਦੇਹ ਹੈ, ਇਹ ਮਨੁੱਖਾ ਦੇਹ ਸਾਨੂੰ ਮਸਾਂ ਮਸਾਂ ਹੱਥ ਆਈ ਹੈ, ਜਿਸ ਨੂੰ ਕਿ ਇਹ ਮਨੁੱਖਾ ਦੇਹ ਨੂੰ ਦੇਵੀ ਦੇਵਤੇ ਵੀ ਤਰਸਦੇ ਹਨ। ਸੋ ਇਹ ਜੋ ਮਨੁੱਖਾ ਦੇਹ ਹੈ, ਇਹ ਸਾਨੂੰ ਮਿਲ ਗਈ। ਸੋ ਇਸ ਦੇਹੀ ਤੋਂ ਸਾਨੂੰ ਵੱਧ ਤੋਂ ਵੱਧ ਲਾਭ ਉਠਾ ਲੈਣਾ ਚਾਹੀਦਾ ਹੈ। ਉਹੀ ਸਹੀ ਮਨੁੱਖ ਹੈ ਜੋ ਪਰਮਾਤਮਾ ਦਾ ਨਾਮ, ਸਤਸੰਗ, ਸੇਵਾ ਸਿਮਰਨ ਦੀ ਪ੍ਰਾਪਤੀ ਕਰਕੇ ਜੋ ਆਪਣੇ ਜਿੰਨਾ ਵੀ ਸਾਨੂੰ ਟਾਈਮ ਮਿਲਦਾ, ਕਿਸੇ ਨੂੰ ਜ਼ਿੰਦਗੀ ਦੇ 50 ਸਾਲ ਮਿਲਦੇ ਨੇ, 20 ਸਾਲ ਮਿਲਦੇ ਨੇ, 60-70 ਸਾਲ ਮਿਲਦੇ ਨੇ, ਜਿੰਨੀ ਵੀ ਜ਼ਿੰਦਗੀ ਹੈ, ਉਹ ਤਾਂ ਸਾਡੀ ਸਫਲੀ ਹੋਵੇਗੀ ਜੇ ਅਸੀਂ ਸੰਗਤਾਂ ਦੀ, ਪੂਰਨ ਮਹਾਂਪੁਰਖਾਂ ਦੀ ਸੰਗਤ ਕਰਾਂਗੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੰਨਾਂਗੇ, ਪੰਜੇ ਪਿਆਰਿਆਂ ਦੁਆਰਾ ਅੰਮ੍ਰਿਤ ਨਾਮ ਦੀ ਦਾਤ ਲਵਾਂਗੇ, ਜੋ ਫਿਰ ਜੋ ਸਾਡਾ ਆਇਆ ਹੈ, ਇਹ ਸਾਡਾ ਆਇਆ ਸਫਲਾ ਹੋ ਜਾਵੇਗਾ। ਸਫਲ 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 ਭਾਈ ਯਾਤਰਾ, ਆਵਣ ਜਾਵਣ ਮਿਲੇ ਸਾਧਾ। ਸੋ ਇਹ ਜੋ ਯਾਤਰਾ ਹੈ ਸਾਡੀ ਸਫਲੀ ਹੋ ਜਾਵੇਗੀ, ਜਦੋਂ ਕਿ ਅਸੀਂ ਪੂਰਨ ਸਾਧੂਆਂ ਦੀ ਸੰਗਤ ਕਰਕੇ, ਅਸੀਂ ਸਤਿਗੁਰੂ ਦੀ ਸੰਗਤ ਕਰਕੇ, ਅਸੀਂ ਜੋ ਸਾਡਾ ਮਨੁੱਖਾ ਦੇਹ ਹੈ, ਉਸ ਨੂੰ ਸਫਲਾ ਕਰ ਸਕਦੇ ਹਾਂ। ਸੋ ਬੋਲਦਿਆਂ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ ਗੁਰੂ ਕੀ ਸੰਗਤ ਤੋਂ। ਸੋ ਇਹ ਜੀਭ ਜੋ ਹੈ, ਇਹ ਚੰਮਦੀ ਹੈ, ਇਸ ਤੋਂ ਕਈ ਗੱਲ ਗਲਤ ਬੋਲਿਆ ਜਾਂਦਾ ਹੈ, ਤਾਂ ਸੰਗਤ, ਮਹਾਂਪੁਰਖ, ਗੁਰੂ ਸਾਨੂੰ ਮਾਫ ਕਰ ਦੇਣ। ਸੋ ਇਸ ਕਰਕੇ ਜੋ ਸਰਬ ਧਰਮ ਸਾਂਝਾ ਆਪਣਾ ਚੈਨਲ ਚੱਲਦਾ ਹੈ, ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ, ਜੋ ਕਿ ਸਾਡਾ ਪ੍ਰਚਾਰ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਚਾਰ ਹੈ, ਪੂਰਨ ਮਹਾਂਪੁਰਖਾਂ ਦਾ ਪ੍ਰਚਾਰ ਹੈ, ਉਹ ਘਰ ਘਰ ਤੱਕ ਪਹੁੰਚੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।